ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਬੋਲ ਤੁਸੀਂ ਦੇਖ ਰਹੇ ਹੋ ਦਾ ਟਰੂ ਨੈਟਵਰਕ। ਅੱਜ ਖੜੇ ਹਾਂ ਧੂੜ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ। ਕਹਿੰਦੇ ਨੇ ਕਿ ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ, ਪਰ ਇਕੱਲੇ ਜੱਟ ਦੀ ਜੂਨ ਨਹੀਂ ਮੁਲਕ ਦੇ ਵਿੱਚ ਬੁਰੀ, ਕਿਸਾਨ ਦੀ ਨਹੀਂ ਬੁਰੀ, ਇੱਥੇ ਆਮ ਮਜ਼ਦੂਰ ਨੇ ਜਿਹੜੇ ਉਹਨਾਂ ਦੀ ਵੀ ਬੁਰੀ ਹੈ। ਤੇ ਕਿਤੇ ਨਾ ਕਿਤੇ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਚ- ਬੇਸ਼ੱਕ ਅਸੀਂ ਕਹਿ ਦਈਏ ਕਿ ਮਹਿਕਮੇ ਦੀ ਗਲਤੀ ਲਾ ਲਓ, ਚਾਹੇ ਇਹਨਾਂ ਦੀ ਕਿਸਮਤ ਲਾ ਲਓ। ਤੁਸੀਂ ਮਹਿਕਮੇ ਦੀ ਵੀ ਗਲਤੀ ਅਸੀਂ ਦੱਸਾਂਗੇ ਕਿ ਟਰਾਂਸਫਾਰਮ ਲੱਗਿਆ ਹੋਇਆ ਹੈ ਤੇ ਟਰਾਂਸਫਾਰਮ ਦਾ ਮੂੰਹ ਆਪਾਂ ਕਹਿ ਦਈਏ ਕਿ ਸੜਕ ਵੱਲ ਹੈ। ਕਦੇ ਵੀ ਇਹ ਕੋਈ ਵੱਡਾ ਹਾਦਸਾ ਜਿਹੜਾ ਉਹ ਹੋ ਸਕਦਾ ਤੇ ਅੱਜ ਹੋ ਸਕਦਾ ਕਿ ਅੱਜ ਹੋ ਗਿਆ ਸੀ। ਉਹ ਤਾਂ ਅਸੀਂ ਕਹਿ ਦਈਏ ਕਿ ਇੱਕ ਤਾਂ ਗਰੀਬ ਦੀ ਮੱਝ, ਅਸੀਂ ਕਹਿ ਦਈਏ ਕਿ ਅੱਜ ਗਰੀਬ ਦੇ ਕੋਲੇ ਜਿਹੜਾ ਧਨ ਹੈ, ਅਸੀਂ ਕਹਿ ਦਈਏ ਇਹੀ ਇੱਕ ਧਨ ਹੈ ਜਿਹਦੇ ਨਾਲ ਉਹ ਆਪਣੀ ਜ਼ਿੰਦਗੀ ਜਿਹੜੀ ਬਸਰ ਕਰਦਾ ਹੈ। ਤੇ ਦੱਸਿਆ ਜਾਂਦਾ ਹੈ ਕਿ ਇਹ ਜਿਹੜੀ ਮੱਝ ਹੈ ਇਹ ਇਹ ਅੱਜ ਇਸ ਕਰੰਟ ਨਾਲ ਇਹਦੀ ਮੌਤ ਹੋ ਚੁੱਕੀ ਹੈ। ਤੇ ਅਸੀਂ ਕਹਿ ਦਈਏ ਕਿ ਇੱਥੇ ਅ, ਕਿਸਮਤ ਕਹਿ ਦਈਏ, ਚਾਹੇ ਮਾੜੀ ਕਿਸਮਤ ਚੰਗੀ ਕਿਸਮਤ, ਕਿ ਜਿਹੜਾ ਇਸ ਮੱਝ ਦਾ ਮਾਲਕ ਹੈ ਬੋਲ ਸਕਦਾ ਨਹੀਂ, ਉਹ ਗਰੀਬ ਇਨਸਾਨ ਹੈ। ਰੱਸਾ ਸੀ ਜਿਹੜਾ ਉਹ, ਜੇਕਰ ਉਹ ਬਾਣ ਦਾ ਰੱਸਾ ਨਾ ਹੁੰਦਾ ਸੂਤ ਦਾ, ਤਾਂ ਕਿਤੇ ਨਾ ਕਿਤੇ ਸੰਗਲ ਹੁੰਦਾ, ਤਾਂ ਉਹ ਵੀ ਅੱਜ ਇਸ ਅਣਹੋਣੀ ਘਟਨਾ ਦਾ ਸ਼ਿਕਾਰ ਹੋ ਜਾਂਦਾ। ਅਸੀਂ ਪਿੰਡ ਦੇ ਲੋਕ ਖੜੇ ਨੇ ਤੇ ਉਹ ਗਰੀ- ਗਰੀਬ ਲੋਕ ਵੀ ਨੇ ਸਾਡੇ ਨਾਲ ਜਿਨ੍ਹਾਂ ਦਾ ਇਹ ਨੁਕਸਾਨ ਹੋਇਆ। ਅਸੀਂ ਗੱਲ ਕਰਾਂਗੇ ਕਰਾਂਗੇ ਬਾਈ ਜੀ ਪਿੰਡ ਦੇ ਜਾਣਕਾਰੀ ਦੇਣਗੇ। ਹਾਂਜੀ ਬਾਈ ਜੀ, ਤੁਸੀਂ ਬੋਲੋਗੇ? ਆਜੋ ਆਜੋ, ਕੋਈ ਚੱਕਰ ਨਹੀਂ, ਆਜੋ ਤੁਸੀਂ ਵੀ ਆਜੋ। ਸਤਿਗੁਰ ਆਜਾ। ਸਤਿਗੁਰ, ਇਹ ਕੀ ਦਿੱਕਤ ਆਈ ਹੈ ਤੇ ਇਹ ਜਿਹੜਾ ਟਰਾਂਸਫਾਰਮ ਦਾ ਮੂੰਹ ਵੀ ਪਿੰਡ ਵੱਲੋਂ ਦੱਸਿਆ ਜਾਂਦਾ ਵੀ ਗਲਤ ਦਿਸ਼ਾ ਵੱਲ ਹੈ, ਕੀ ਕਹਿਣਾ ਚਾਹੋਗੇ ਇਸ ਤੇ?
ਬਾਈ ਜੀ, ਅੱਜ ਸਵੇਰੇ ਸਵੇਰੇ ਨਾ ਸਾਡੇ ਪਰਜਾਪਤ ਦੇ ਪਰਿਵਾਰ ਨੇ, ਇਹਨਾਂ ਦਾ ਮੇਰੇ ਲਈ ਫੋਨ ਗਿਆ। ਇਹ ਗਰੀਬ ਪਰਿਵਾਰ ਆ। ਇਹ ਕਿਤੇ ਅੱਜ ਸਵੇਰੇ ਨਾ ਮੱਝ ਬੰਨਣ ਜਾ ਰਹੇ ਤੇ ਤੇ ਬਰੀਕ ਬਰੀਕ ਕਣੀਆਂ ਪੈ ਰਹੀਆਂ ਤੀਆਂ। ਪਤਾ ਨਹੀਂ ਪਰਮਾਤਮਾ ਵੱਲੋਂ ਇਹ ਟਰਾਂਸਫਾਰਮ ਦੇ ਵਿੱਚ ਕਿਹੜੇ ਹਿਸਾਬ ਨਾਲ ਕਰੰਟ ਆਇਆ ਜੀ। ਇਹ ਮੱਝ ਦੂਰੋਂ ਹੀ ਝਟਕ ਨਾਲ ਆਹ ਜਿਹੜਾ ਮੱਝ ਤੀ ਜੀ ਇਹ ਖਿੱਚ ਲਈ ਜੀ। ਤੇ ਮੱਝ ਦੇ ਨਾ ਜੀ ਰੱਸਾ ਪਾਇਆ ਤੇ ਮੂਹਰੀ, ਜੇ ਕਿਤੇ ਸੰਗਲ ਹੁੰਦਾ ਤਾਂ ਸ਼ਾਇਦ ਅੱਜ ਵਿਚਾਰਾ ਆਪਣੀ ਦੁਨੀਆ ਦੇ ਵਿੱਚ ਇਹ ਵੀ ਨਹੀਂ ਹੋਣਾ ਸੀਗਾ ਜੀ। ਤੇ ਬਾਕੀ ਆਪਾਂ ਤਾਂ ਇਹੀ ਇੱਕ ਮੰਗ ਕਰਦੇ ਹਾਂ, ਇੱਕ ਤਾਂ ਟਰਾਂਸਫਾਰਮ ਇਹ ਸਾਈਡ ਤੇ ਕਰਵਾਇਆ ਜਾਵੇ ਜੀ। ਬਾਕੀ ਜਿਹੜੇ ਵੀ ਕੋਈ ਦੇਖੋ ਇਹ ਅਣਗਹਿਲੀ ਇਹ ਹੋਣੀ ਨਹੀਂ ਚਾਹੀਦੀ, ਕਿਉਂਕਿ ਕੋਈ ਵੱਡੀ ਘਟਨਾ ਵੀ ਹੋ ਸਕਦੀ ਸੀ ਜੀ।
ਕਿ ਜਿਵੇਂ ਗਰੀਬ ਬੰਦਾ ਹੀ ਆਪਾਂ ਅਕਸਰ ਕਹਿ ਦਈਏ ਕਿ ਇਹੀ ਇੱਕ ਧਨ ਹੁੰਦਾ ਉਹਦੇ ਲਵੇ ਜ਼ਿੰਦਗੀ ਜਿਉਣ ਦਾ। ਤੇ ਆ ਮਾਤਾ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਹਾਲਾਤਾਂ ਤੋਂ ਹੀ ਪਤਾ ਚੱਲ ਜਾਂਦਾ, ਆਪਾਂ ਕਹਿ ਦਿੰਦੇ ਆ ਕਿ ਕੀ ਕਹਿੰਦਾ ਫੇਸ ਮਾਤਾ ਦਾ, ਬੋਲਿਆ ਵੀ ਨਹੀਂ ਜਾ ਰਿਹਾ ਸੀ। ਮੇਰੀ ਵੀ ਗੱਲ ਹੋਈ ਹੈ ਮਾਤਾ ਨਾਲ। ਤੇ ਮਾਤਾ ਜੀ, ਜਿਹੜਾ ਇਹ ਇੰਨੀ ਵੱਡੀ ਘਟਨਾ ਹੋ ਗਈ, ਹੁਣ ਤੁਸੀਂ ਕੀ ਮੰਗ?
ਮੈਂ ਵਿਆਹੀ ਸਕੀ, ਮੇਰੇ ਕੋਲ ਕੀ ਥਾ, ਪਿੰਡ ਦੇ ਵਿਆਹੀ ਸੀ, ਮੈਂ ਦੋ ਪੋਤੀਆਂ।
ਇਸੇ ਆਸਰੇ ਨਾਲ ਵਿਚਾਰੇ ਰੋਟੀ ਖਾ ਰਹੇ ਨੇ ਹੋਰ।
ਬਾਈ ਜੀ, ਮੈਂ ਤੁਹਾਨੂੰ ਇੱਕ ਹੱਥ ਬੰਨ੍ਹ ਕੇ ਇੱਕ ਨਾ ਸਰਕਾਰ ਤੋਂ ਜਾਂ ਹਨਾ ਵੀ ਹਰੇਕ ਮਹਿਕਮਾ ਇੱਕ ਹੱਥ ਬੰਨ੍ਹ ਕੇ ਅਪੀਲ ਕਰਦਾ, ਜਮੀ ਗਰੀਬ ਪਰਿਵਾਰ ਆ, ਕਿਉਂਕਿ ਵਿਚਾਰੇ ਨੂੰ ਕੰਨਾਂ ਤੋਂ ਨਹੀਂ ਸੁਣਦਾ। ਪਹਿਲਾਂ ਐਕਸੀਡੈਂਟ ਹੋਇਆ ਸੀਗਾ, ਜਮੀ ਇੱਕ ਇਹਦੇ ਸਿਰ ਤੇ ਦਾ ਗੁਜ਼ਾਰਾ ਸੀ ਬੰਦੇ ਦਾ, ਇਹਦੇ ਕੋਲ ਹੋਰ ਕੋਈ ਕਮਾਈ ਦਾ ਸਾਧਨ ਨਹੀਂ। ਮੈਂ ਵੀ ਹੱਥ ਬੰਨ੍ਹ ਕੇ ਅਪੀਲ ਕਰਦਾ ਵੀ ਇਹਦੀ ਮਦਦ ਕੀਤੀ ਜਾਵੇ, ਇਹਨੂੰ ਜੋ ਵੀ ਦਾ ਬਣਦਾ ਮੁਆਵਜ਼ਾ ਉਹ ਇਹਨੂੰ ਮਿ- ਮਿਲਣਾ ਚਾਹੀਦਾ ਬਾਈ ਜੀ।
ਲਾਈਨਮੈਨ ਜੀ ਕਿੱਥੇ ਨੇ ਆਪਣੇ?
ਕਮਲੇਸ਼।
ਬਾਈ ਜੀ
ਛੋਟੇ ਛੋਟੇ ਬੱਚੇ ਨੇ।
ਇੱਕ ਤਾਂ ਪਹਿਲਾਂ ਟਰਾਂਸਫਾਰਮ ਬਾਰੇ ਵੀ ਇਹ ਆਪਣਾ ਪੰਜਾਬ ਰਾਜ ਬਿਜਲੀ ਬੋਰਡ ਦਾ ਹੀ ਹੈ ਟਰਾਂਸਫਾਰਮ?
ਹਾਂਜੀ।
ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਇਹ ਆਪਾਂ ਕਹਿ ਦਈਏ ਕਿ ਉਲਟ ਦਿਸ਼ਾ ਵੱਲ ਹੋਣਾ ਚਾਹੀਦਾ, ਨਾ ਕਿ ਰਸਤੇ ਵੱਲ, ਕਿਉਂਕਿ ਅ, ਵੱਡੇ ਸਾਧਨ ਵੀ ਇੱਥੋਂ ਲੰਘਦੇ ਨੇ ਕਿਤੇ ਨਾ ਕਿਤੇ।
ਹੂੰ
ਤੇ ਕੀ ਇਹ ਦਿੱਕਤ ਆਈ ਤੇ ਕੀ ਕਹਿਣਾ ਚਾਹੁੰਦੇ ਹੋ ਤੇ?
ਇਹਦੇ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜਦੋਂ ਇਹ ਟਰਾਂਸਫਾਰਮ ਲੱਗਿਆ, ਜਦੀ ਪ੍ਰਪੋਜ਼ਲ ਬਣੀ ਹੈ, ਤਾਂ ਮੈਨੂੰ ਹਾਲਾਂਕਿ ਲਾਈਨਮੈਨ ਨੂੰ ਉਹ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਵੀ ਟਰਾਂਸਫਾਰਮ ਲੱਗ ਰਿਹਾ ਪਿੰਡ ਦੇ ਵਿੱਚ।
ਹਾਂਜੀ,
ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਵੀ ਕਦੋਂ ਇਹ ਪਾਸ ਹੋਇਆ, ਕਦੋਂ ਇਹ ਲੱਗਿਆ, ਕਦੋਂ ਕਿਹੜੇ ਠੇਕੇਦਾਰ ਨੇ ਕੰਮ ਕਰਿਆ।
ਹਾਂਜੀ।
ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਕਿ ਜੇ ਮੈਨੂੰ ਨੌਲੇਜ ਹੁੰਦੀ ਸ਼ਾਇਦ ਮੈਂ ਇਹਨੂੰ ਕਿਤੇ ਉਰਾਂ ਪਰਾਂ ਲਵਾ। ਕੀ ਹੈ ਜੀ?
ਨਹੀਂ, ਤੁਸੀਂ ਮੰਨਦੇ ਹੋ ਵੀ ਇਹ ਟਰਾਂਸਫਾਰਮ ਗਲਤ ਦਿਸ਼ਾ ਵੱਲ ਹੈ?
ਹਾਂ ਹਾਂ, ਇਹ ਕਹਿੰਦਾ ਗਲਤ ਦਿਸ਼ਾ 'ਚ ਹੈ, ਪਰ ਇਹਨੂੰ ਜੇ ਮੂੰਹ ਇਹਦਾ ਇਸ ਸਾਈਡ ਲੱਗ ਜਾਂਦਾ ਜਾਂ ਪਰਲੀ ਸਾਈਡ ਲੱਗ ਜਾਂਦਾ ਜਾਂ ਪਿੱਛੇ ਹੋ ਜਾਂਦਾ ਕਿਤੇ, ਫਿਰ ਹਾਂ ਫਿਰ ਥੋੜ੍ਹਾ ਜਿਹਾ ਹਾਂ ਫਰਕ ਰਹਿੰਦਾ।
ਹਾਂ, ਪਿੱਛੇ ਹੀ ਹੈ ਕਿਉਂਕਿ ਰਸਤਾ ਤਾਂ ਇੱਧਰ ਵੀ ਹੋ ਗਿਆ ਨਾ।
ਪਰ ਮੈਂ ਇਹ ਵੀ ਕਹਿਣਾ ਚਾਹੂੰਗਾ, ਕਹਿੰਦਾ ਮਤਲਬ ਵੀ ਇਹਦਾ ਕ ਜਦੋਂ ਆਪਣਾ ਜੇਈ ਵਗੈਰਾ ਨੇ ਪਾਸ ਕਰਿਆ, ਕਿਵੇਂ ਕਰਿਆ, ਉਹਨੂੰ ਪੁੱਛਿਆ ਜਾਵੇ ਇਹ ਕਿਵੇਂ, ਕਿਸ ਆਧਾਰ 'ਤੇ ਕਿਵੇਂ ਕੀ ਸਿਸਟਮ ਬਣਿਆ।
ਇਹ ਬੀਜ ਨਹੀਂ ਲੱਗਣਾ ਚਾਹੀਦਾ, ਉਰੋਂ ਪੱਟ ਕੇ ਪਿੱਛੇ ਕਰਿਆ ਜਾਵੇ।
ਕੀ ਮੰਗ ਕਰਦੇ ਹੋ ਜੀ, ਜਿਵੇਂ ਹੁਣ ਇੱਕ ਗਰੀਬ ਇਨਸਾਨ ਦਾ ਅਣਗਹਿਲੀ ਲਾ ਲਓ ਬਹੁਤ ਵੱਡਾ ਨੁਕਸਾਨ ਹੋ ਗਿਆ, ਤੇ ਕ- ਮੈਂ- ਕੀ ਕਹਿਣਾ ਚਾਹੁੰਦੇ ਹੋ ਇਸ ਤੇ ਜੀ?
ਆਇਆ ਸਰਕਾਰ ਨੂੰ ਇਹੀ ਕਹਿੰਦੇ ਜੀ, ਗਰੀਬ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ, ਸਹਾਇਤਾ ਹੋਣੀ ਚਾਹੀਦੀ ਹੈ।
ਅ, ਜਿਹੜੀਆਂ ਇਹੋ ਜਿਹੀਆਂ ਹੁਣ ਘਟਨਾਵਾਂ ਨੇ ਹੋਰ ਵੀ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਹੋ ਸਕਦੇ ਨੇ ਟਰਾਂਸਫਾਰਮਰ। ਇਹ ਤਾਂ ਚਲੋ ਆਪਾਂ ਉਦੋਂ ਅੱਖਾਂ ਖੁੱਲਦੀਆਂ ਨੇ ਜਦੋਂ ਆਪਣੇ ਨਾਲ ਵਾਪਰ ਜਾਂਦੀ ਆ।
ਇਹ ਤਾਂ ਜੇ ਆਪਣੇ ਬਣ ਜੇ ਫਿਰ ਫਿਰ ਖੁੱਲ੍ਹਦੇ ਅੱਖਾਂ ਜੀ।
ਸੁਣ ਲਓ ਗੱਲ, ਕੀ ਇਹਦੇ ਉੱਤੇ ਕੁਝ ਹੋਣਾ ਚਾਹੀਦਾ ਜੀ ਕਾਰਵਾਈ,
ਇਹਦੇ ਕਾਰਵਾਈ ਹੋਣੀ ਚਾਹੀਦੀ ਜੀ।
ਜਿਹੜਾ ਇਹ ਕੰਮ ਹੋਇਆ ਗਰੀਬ ਦਾ?
ਹਾਂ ਜੀ, ਹਾਂ ਜੀ ਹਾਂ, ਵੱਧ ਤੋਂ ਵੱਧ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ।
ਮਾਤਾ, ਕੀ ਨਾਮ ਹੈ ਆਪਣਾ ਜੀ?
ਮੇਰਾ ਮਿਸਰੋ ਦੇਵੀ।
ਮਿਸਰੋ ਦੇਵੀ। ਮੰਗ ਕੀਤੀ ਹੈ ਤੇ ਅਜਿਹੀਆਂ ਗਲਤੀਆਂ ਹੋਰ ਨਾ ਹੋਣ। ਕਿਸੇ ਗਰੀਬ ਦਾ ਅੱਜ ਘਰ ਤਾਂ ਉੱਜੜਨੋਂ ਰਹਿ ਗਿਆ, ਪਰ ਆਰਥਿਕ ਤੌਰ ਤੇ ਅਸੀਂ ਕਹਿ ਦਈਏ ਕਿ ਇਹ ਗਰੀਬ ਉੱਜੜ ਗਿਆ ਹੈ।
ਕੁੜੀਆਂ ਨੇ ਦੋ ਕੁੜੀਆਂ ਨੇ, ਦੋ ਕੁੜੀਆਂ ਨੇ ਇਹਦੇ ਵਿਚਾਰੇ ਦੇ, ਮੁੰਡਾ ਵੀ ਇਹ ਵੀ ਨਗਰ ਦੀਆਂ ਬਾਈਆਂ ਨੇ ਜੀ, ਜਮਾ ਗਰੀਬ ਹੈ।
ਬਸ ਆਪ ਕਹਿਣਾ ਬਾਈਆਂ ਦਾ ਕਿ ਇਹੀ ਇੱਕ ਧੰਨ ਸੀ ਆਪਾਂ ਕਹਦੇ ਜਿਹਦੇ ਰਾਹੀਂ ਇਹ ਆਪਣਾ ਜਿਹੜਾ ਅਮ, ਗੁਜ਼ਾਰਾ ਕਰ ਰਿਹਾ ਸੀ, ਜ਼ਿੰਦਗੀ ਗੁਜ਼ਾਰ ਰਿਹਾ ਸੀ ਦੁੱਧ ਪਾ ਕੇ। ਤੇ ਇਹ ਵੀ ਤੁਹਾਨੂੰ ਜਾਣਕਾਰੀ ਦਈਏ ਕਿ ਇਹ ਸੂਣ ਵਾਲੀ ਸੀ ਹਨਾ ਬਾਈ ਜੀ ਮੱਝ, ਹਨਾ? ਇਹ ਮੱਝ ਵੀਰੇ ਸੂਣ ਵਾਲੀ ਸੀ ਤੇ ਜਿਹੜੀ ਅੱਜ ਅਸੀਂ ਕਹਦੇ ਕਿ ਅਣਗਹਿਲੀ ਦਾ ਜਿਹੜੀ ਸ਼ਿਕਾਰ ਹੋ ਗਈ। ਵੀਡੀਓ ਜਰਨਲਿਸਟ ਸੁਭਾਸ਼ ਗੋਇਲ, ਘੱਗਾ।